ਚਾਚਾ ਵਿਆਹ ਕਰਾ ਲਾ, ਮੂੰਗੀਆਂ ਮੂੰਗੀਆਂ।
ਵਿਆਹ ਕਰਾਉਣੇ ਪੁੱਤ, ਕੋਈ ਨਹੀਂ, ਕੋਈ ਕੁੜੀ ਨਹੀਂ ਦਿੰਦਾ, ਕੀ ਕਰਗੇ। ਹੋਇਆ ਵਿਆਹ, ਕੁੜੀ ਲੈ ਕੇ ਆਉਣਾ india ਤੁਹਾਡੀ ਚਾਚੀ ਨੂੰ।
ਪਾਕਿਸਤਾਨ ਤੋਂ ਨਾ ਚਾਚੀ?
ਹਾਂ
ਹਾਂ, ਚਾਚੀ ਪਾਕਿਸਤਾਨ ਤੋਂ ਲੈ ਜਾਵਾਂਗੇ।
ਹਾਂ, ਸਹੀ ਗੱਲ ਹੈ। ਹਾਂ, ਸਹੀ ਗੱਲ ਹੈ ਬਈ। ਹੈਪੀ ਲੋਹੜੀ ਸਾਰਿਆਂ ਨੂੰ, ਹੈਪੀ ਲੋਹੜੀ ਵੀ ਸਾਰਿਆਂ ਨੂੰ। ਜਿਉਂਦੇ ਰਹੋ, ਜਿਉਂਦੇ ਰਹੋ, ਜਿਉਂਦੇ।
happy lohri।
Happy lohri ਪੁੱਤ, ਹੈਪੀ ਲੋਹੜੀ, ਹੈਪੀ ਲੋਹੜੀ। ਨਹੀਂ, ਮੈਨੂੰ ਤਾਂ ਖਵਾ ਦੇ ਕਿ ਮੂੰਗਫਲੀਆਂ ਰਿਉੜੀਆਂ। ਇਹਨੂੰ ਆਦੇ ਸਤਾਰੀ ਸਤਾਰੀ ਖੇਡ ਖੇਡੀ ਜਾ ਰਹੀ ਹੈ ਇੱਥੇ। ਵਧੀਆ ਵਧੀਆ, ਕਿਵੇਂ ਆ?
ਬਲੌਕ ਪੱਧਰ ਤੇ
ਤੇ ਮੂੰਗਫਲੀ ਨਹੀਂ ਹੈਗੀ ਤੁਹਾਡੇ ਕੋਲ? ਖਵਾ ਦਿਓ ਯਾਰ।
ਮੈਂ ਜਾਲੂ ਮੂੰਗਫਲੀਆਂ ਖਾ ਲਓ ਜੀ।
ਮੂੰਗਫਲੀਆਂ ਖਾ ਆਇਆ।
ਖਾ ਕੇ ਮੂੰਗਫਲੀ? ਵੈਰੀ ਗੁੱਡ ਯਾਰ, ਪੂਰਾ ਮੁੰਡਾ ਨਹੀਂ ਖਾ ਲਾ, ਚੌਟ ਕਰੀ ਜਾਂਦਾ। ਇੱਕ ਇੱਕ ਦੇ ਦੇ, ਇੱਕ ਦੇ ਦੇ। ਇਹ ਤੈਨੂੰ ਲੋਹੜੀ ਦੀਆਂ ਬਹੁਤ ਬਹੁਤ ਵਧਾਈਆਂ ਮੇਰੇ ਕਣੀਆਂ।
ਵਧਾਈਆਂ ਵਧਾਈਆਂ ਤੈਨੂੰ।
ਵਧੀਆ ਵਧੀਆ, ਕੀ ਹਾਲ ਹੈ?
ਵਧੀਆ ਵਧੀਆ ਬਾਈ।
ਸਤਾਰੀ ਚਾਚੇ ਜਾਨ ਨੌਜਵਾਨ ਨਾਲ ਹੀ ਆ ਜਮਾ ਕਿ ਨਹੀਂ? ਮੈਂ ਕਿਤੇ ਸਾਗ ਲੈ ਕੇ ਆਇਆ ਨਾਲ। ਵਾਹ ਵੀ ਵਾਹ, ਤਕੜੀ ਆ ਸਿਹਤ? ਵਧੀਆ ਜੀ, ਤਕੜੇ ਹੋ?
ਵਧੀਆ ਵਧੀਆ ਬਾਈ ਜੀ। ਹੋਰ
ਲੋਹੜੀ ਘਰੇ ਬਣਾਉਣੀ ਚਾਹੀਦੀ, ਬਾਕੀ ਸਹੀ ਗੱਲ ਹੈ, ਸਹੀ ਗੱਲ ਹੈ, ਸਹੀ ਗੱਲ ਹੈ।
ਪਰਿਵਾਰ ਚ ਮਨਾਓ ਬਾਈ ਲੋਹੜੀ ਆਪਦੇ।
ਇਹਨੂੰ ਵਾਲੇ ਦੋਸਤੋ ਡਰ, ਕੋਈ ਗੱਲ ਨਹੀਂ, ਡਰ ਕੇ ਅੱਗੇ ਜੀਤਾ। ਵਾਹ ਵੀ ਵਾਹ, ਪਹੁੰਚ ਗਏ ਨੌਜਵਾਨ ਸਾਡੇ। ਹੋਰ ਤਕੜੇ ਹੋ? ਗੱਲ ਦੱਸ ਦਈਏ ਵੀ ਇਹ ਬੰਦਾ ਜਦੋਂ ਮੈਂ ਨਾ ਜਮਾ ਛੋਟਾ ਜਿਹਾ ਸੀ ਉਦੋਂ ਦਾ ਸਾਡੇ ਪਿੰਡ ਆਉਂਦਾ ਗੋਵਿੰਦਾ, ਤੇ ਅੱਜ ਵੀ ਉਹੋ ਜਿਹੇ ਦਾ ਉਹੋ ਜਿਹਾ ਪਿਆ। ਹਾਂਜੀ ਦੋਸਤੋ, ਗੁੱਡ ਮਾਰਨਿੰਗ, ਸਵਾਗਤ ਹੈ ਤੁਹਾਡਾ ਅੱਜ ਦੀ ਨਵੀਂ ਵੀਡੀਓ 'ਚ। ਉਮੀਦ ਹੈ ਤੁਸੀਂ ਸਾਰੇ ਵਧੀਆ ਹੋਵੋਗੇ, ਤੰਦਰੁਸਤ ਹੋਵੋਗੇ, ਪਰਮਾਤਮਾ ਤੁਹਾਨੂੰ ਚੜ੍ਹਦੀ ਕਲਾ 'ਚ ਰੱਖਣ ਜੀ। ਹੋਰ ਸੁਣਾ, ਕੀ ਹਾਲ ਹੈ?
ਠੀਕ ਠਾਕ, ਵਧੀਆ।
ਤਕੜੀ ਸਿਹਤ?
ਜਮਾਂ ਠੀਕ ਹੈ।
ਛੁੱਟੀ ਨਰੇਗਾ ਤੋਂ ਹੁਣ ਕਿੰਨੀਆਂ
ਹਾਂ ਹਾਂ, ਛੁੱਟੀਆਂ ਹੈਗੀਆਂ ਦੋ ਤਿੰਨ ਛੁੱਟੀਆਂ ਜੇ।
ਤੇ ਤੈਨੂੰ ਲੋਹੜੀ ਦੀਆਂ ਬਹੁਤ ਬਹੁਤ ਵਧਾਈਆਂ ਮੇਰੇ ਕਣੀਆਂ।
ਵਧਾਈਆਂ ਵਧਾਈਆਂ ਤੈਨੂੰ।
ਹੋਰ ਕਿੱਧਰ ਗਿਆ ਚਾਚਾ ਮੁਖਤਿਆਰ?
ਠੀਕ ਆ, ਵਧੀਆ। ਘਰੇ ਹੀ ਆ।
ਕੀ ਕਰੀ ਜਾਂਦਾ?
ਤੂੰ ਪਿਆ।
ਅੱਛਾ, ਮਨਾਉਂਗੇ ਲੋਹੜੀ ਲੋਹੜੀ ਅੱਜ ਵਧੀਆ? ਪਰ ਆਪਣੇ ਤਾਂ ਉਹ ਹਨਾ ਮਰਗ ਹੋਈ ਹੈ।
ਹਾਂ, ਹਾਂ ਜੋ ਫੇਰ ਮਨਾਵਾਂਗੇ।
ਹਾਂ ਹਾਂ ਹਾਂ, ਨਹੀਂ ਨਹੀਂ, ਚਲੋ ਪਰਮਾਤਮਾ ਦਾ ਭਾਣਾ ਬਈ, ਕੀ ਕਰਕੇ ਹੈਂ।
ਹਾਂ, ਬਸ ਵਰਤਣਾ ਪੈਂਦਾ ਹੀ ਆ।
ਨਹੀਂ, ਸਹੀ ਗੱਲ ਹੈ ਜੀ।
ਹਾਂ ਹਾਂ, ਵਧੀਆ ਵਧੀਆ।
ਹੋਰ ਠੀਕ ਹੋ? ਤੇ ਹੋਰ ਸੁਣਾਓ ਜੀ, ਵਧੀਆ ਠੀਕ ਹੈ ਸਾਰੇ?
ਵਧੀਆ ਵਧੀਆ, ਤੂੰ ਦੱਸ ਠੀਕ ਠਾਕ? ਹਾਂ, ਵਧੀਆ ਵਧੀਆ। ਤੂੰ ਦੱਸ, ਠੀਕ ਠਾਕ?
ਚਲੋ ਹਾਂਜੀ ਹਾਂਜੀ। ਤੇ ਹੱਥ 'ਚ ਭੋਗ ਸੀਗਾ?
ਹਾਂ ਹਾਂ ਹਾਂ, ਹੋ ਗਿਆ।
ਹੋ ਗਿਆ? ਮੈਂ ਬਾਹਰ ਗਿਆ ਸੀ, ਕਿੰਨੇ ਮੈਨੂੰ ਪਤਾ ਨਹੀਂ ਲੱਗਿਆ। ਇੱਕ ਆਪਣੇ ਅਨਾਉਂਸਮੈਂਟ ਘੱਟ ਸੁਣਦੀ ਹੈ।
ਹਾਂ
ਸਹੀ ਗੱਲ ਹੈ। ਭਾਈ ਸਾਹਿਬ ਜਾ ਰਹੇ ਨੇ, ਕੀ ਹਾਲ ਹੈ ਜੀ? ਸ਼ੈਲਰ ਦੇ ਮਾਲਕ।
ਹਾਂ, ਚੰਗਾ ਜੀ।
ਠੀਕ ਆ ਦੋਸਤੋ, ਮਾਰਦੇ ਪਿੰਡ ਦਾ ਗੇੜਾ ਤੇ ਇੱਥੇ ਚਲੋ ਜੋ ਭਾਣਾ ਪ੍ਰਮਾਤਮਾ ਨੇ ਹਨਾ, ਕੀ ਕਰ ਸਕਦੇ ਆ।
ਹਾਂ ਹਾਂ, ਵਰਤਣਾ ਵਰਤ। ਹਾਂਜੀ,
ਤੇ ਬਾਕੀ ਲੈਣੇ ਪਿੰਡ ਜਾ ਕੇ ਕੀ ਬਣਦਾ ਕੀ ਨਹੀਂ ਬਣਦਾ।
ਚਲੋ। ਹਾਂ।
ਆ ਜਾਓ ਕਰਾਂ। ਸਾਡੇ ਬੱਚੇ ਜਾ ਰਹੇ ਜੀ ਪਿੰਡ ਦੇ, ਪੜ੍ਹ ਕੇ ਆਏ ਤੇ ਮੈਨੂੰ ਲੱਗਦਾ ਲੋਹੜੀ ਬਣਾਈ ਉਹਨੇ ਸਕੂਲ ਚ ਮਨਾਉਂਦੇ ਛੋਟੇ ਹੁੰਦੇ।
Happy Lohri ਵੀ ਸਾਰਿਆਂ ਨੂੰ। ਜਿਉਂਦੇ ਰਹੋ, ਜਿਉਂਦੇ ਰਹੋ, ਜਿਉਂਦੇ।
Happy Lohri.
Happy Lohri ਪੁੱਤ, ਹੈਪੀ ਲੋਹੜੀ ਸਾਰਿਆਂ ਨੂੰ। Happy Lohri, happy Lohri. ਮਨਾਈ ਸੀ ਸਕੂਲ ਚ ਲੋਹੜੀ ਅੱਜ? ਤੇ ਮੈਨੂੰ ਤਾਂ ਖਵਾ ਦਿਓ ਕਿ ਮੂੰਗਫਲੀਆਂ ਰਿਉੜੀਆਂ। Thank you ਪੁੱਤ। ਨਹੀਂ, ਮੈਨੂੰ ਤਾਂ ਖਵਾ ਦਿਓ ਕਿ ਮੂੰਗਫਲੀਆਂ ਰਿਉੜੀਆਂ। ਜਾ ਤੁਹਾਡੇ ਦੁਕਾਨ ਤੇ ਖਾਵਾਂਗੇ ਜਾ ਕੇ।
ਚਾਚਾ ਵਿਆਹ ਕਰਾ ਲਾ, ਮੂਵੀਆਂ ਮੂਵੀਆਂ।
ਵਿਆਹ ਕਰਾਉਣੇ ਪੁੱਤ, ਕੋਈ ਨਹੀਂ, ਕੋਈ ਕੁੜੀ ਨਹੀਂ ਦਿੰਦਾ, ਕੀ ਕਰਗੇ। ਨਹੀਂ ਅੱਸੀ ਹੈ ਨਾ, ਮੇਰਾ ਤਾਂ ਹੋਇਆ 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 ਕੋਈ ਨਹੀਂ ਲੈ ਕੇ ਆਉਣਾ india ਤੁਹਾਡੀ ਚਾਚੀ ਨੂੰ।
ਚਾਚੂ ਦੀ ਪਾਕਿਸਤਾਨ ਤੋਂ ਨਾ ਚਾਚੀ?
ਹਾਂ
ਹਾਂ, ਚਾਚੀ ਪਾਕਿਸਤਾਨ ਤੋਂ ਲੈ ਜਾਵਾਂਗੇ ਅਸੀਂ।
ਹਾਂ, ਸਹੀ ਗੱਲ ਹੈ। ਫਿਰ ਸਾਰੇ ਜਾਣੇ ਕਿੱਦਾਂ ਪਾਵਾਂਗੇ ਨਹੀਂ।
ਹਾਂ, ਫਿਰ ਡਬਲ ਲੋਹੜੀ।
ਹੈਪੀ ਲੋਹੜੀ। ਛੁੱਟੀਆਂ ਹੁਣ ਇੱਕ ਦਿਨ ਦੀ?
ਕੱਲ ਦੀ, ਕੱਲ ਦੀ ਹੈ। ਹਾਂਜੀ, ਇੱਕ।
ਚਲੋ ਕੋਈ ਨਹੀਂ ਪੁੱਤ। ਤੇ ਹੁਣ ਸਕੂਲ ਕਿੰਨੇ ਵਜੇ ਲੱਗਦਾ ਹੁਣ?
ਨੌ ਵਜੇ।
ਛੁੱਟੀ
ਤਿੰਨ ਵਜੇ, ਤਿੰਨ ਵੀਹ ਤੇ।
ਅੱਜ ਪਹਿਲਾਂ ਬੋਲਣ ਕਰੀਏ, ਕਲਾਸਾਂ ਤਾਂ ਲੱਗੀਆਂ ਹੋਣਗੀਆਂ ਅੱਜ?
ਨਾ, ਨੱਚੇ ਅੱਜ ਸਾਰਾ ਦਿਨ। ਪੰਜ ਪੀੜ ਲੱਗੇ, ਤਿੰਨ ਪੀੜ ਲੋਹੜੀ ਮਨਾਈ।
ਅੱਛਾ, ਚਲੋ ਭਾਈ, ਜਿਉਂਦੇ ਰਹੋ, ਪੜੋ ਦੱਬ ਕੇ।
ਜ਼ੋਰ ਸੇ ਬੋਲੋ।
ਚਲੋ, ਇਹ ਹੈ ਜੀ ਸਾਡੇ ਪਿੰਡ ਦੇ ਬੱਚੇ, ਆਉਣ ਵਾਲਾ ਭਵਿੱਖ।
ਕਬੱਡੀ ਪਲੇਅਰ ਆ।
ਕਬੱਡੀ ਵੀ ਖੇਡਦੇ ਨਾ ਤੁਸੀਂ ਤਾਂ ਸੱਚ? ਨਹੀਂ, ਦੱਬ ਕੇ ਖੇਡਿਆ ਕਰੋ। ਖੇਡਾਂ ਤੇ ਪੜ੍ਹਾਈ ਇੱਕ ਇਹੋ ਜਿਹੀ ਚੀਜ਼ ਹੈ ਜਿਹੜੀ ਦੂਜੀ ਵਾਰੀ ਆਉਣੀ ਨਹੀਂ, ਤੁਹਾਡੇ ਕੋਲੇ ਰਹਿਣੀ ਹੈ। ਆਹੀ ਸਮਾਂ ਪੜ੍ਹ ਗਏ ਤਾਂ ਕੱਢ ਕੇ ਕੁਛ ਹੀ ਬਣ ਸਕਦੇ ਹੋ। ਵਧੀਆ ਵਧੀਆ, ਕੀ ਹਾਲ ਹੈ?
ਵਧੀਆ ਵਧੀਆ ਬਾਈ।
ਵਧੀਆ ਬਾਈ।
Happy Lohri.
Happy Lohri ਬਾਈ, ਹੈਪੀ ਲੋਹੜੀ।
Happy Lohri ਜੀ, ਹੈਪੀ ਲੋਹੜੀ।
ਹਾਂ, ਕੀ ਹੈ ਦਿਖਾਈ ਮੈਨੂੰ ਇਹ।
ਇਹ ਬਾਈ ਮੈਨੂੰ ਸਕੂਲ ਚ ਮਿਲਿਆ ਯਾਰ।
ਕੀ ਹੈ ਦਿਖਾ ਦੇ।
ਪ੍ਰੋਜੈਕਟ ਲੈ ਕੇ ਆਣਾ ਫੇਰ ਬਾਈ।
ਵਿੱਚ ਕੀ ਹੈ ਇਹਦੇ?
ਵਿੱਚ ਕੁਝ ਨਹੀਂ।
ਹੋ
ਵਿੱਚ ਕੋਈ ਨਹੀਂ, ਪ੍ਰੋਜੈਕਟ ਦੇ ਉੱਤੇ ਬਣਾਉਣਾ ਬਾਈ ਯਾਰ।
ਇਹ ਬਣਾਉਣਾ ਹੈ, ਬਣਾ ਕੇ ਲੈ ਕੇ ਆਣਾ, ਖਾਲੀ ਹੈ।
ਹਾਂ, ਮੈਂ ਬਣਾ ਕੇ ਲੈ ਕੇ ਆਣਾ ਵੀਰੇ।
ਹੋਰ ਵਧੀਆ ਵਧੀਆ, ਕਿਵੇਂ ਆ?
ਫਸਟ ਪੋਜੀਸ਼ਨ ਆਈ ਸੀ ਆਪਣੇ ਬਲਾਕ ਪੱਧਰ ਤੇ।
ਤੇ ਮੂੰਗਫਲੀ ਨਹੀਂ ਹੈਗੀ ਤੁਹਾਡੇ ਕੋਲ? ਖਵਾ ਦਿਓ ਯਾਰ।
ਬਾਈ ਜੀ, ਮੂੰਗਫਲੀ ਖਾ ਲਓ ਜੀ।
ਮੂੰਗਫਲੀਆਂ ਖਾ ਯਾਰ।
ਖਾ ਕੇ ਮੂੰਗਫਲੀ?
ਹਾਂਜੀ, ਖਾ ਲਓ ਜੀ। ਹਲੋ, ਕਿਵੇਂ ਹੋ ਜੀ?
ਵੈਰੀ ਗੁੱਡ ਯਾਰ, ਪੂਰਾ ਮੁੰਡਾ ਨਹੀਂ ਖਾ ਲਾ, ਚੌਟ ਕਰੀ ਜਾਂਦਾ। ਇੱਕ ਇੱਕ ਦੇ ਦੇ, ਇੱਕ ਦੇ ਦੇ। ਹੋਰ ਉੱਥੇ ਨਹੀਂ ਬਣੀ video ਕਿਤੇ ਸਕੂਲ 'ਚ?
ਵਧੀਆ ਜੀ। ਵਧੀਆ ਬਾਈ। ਬਣਾਈਆਂ ਜੀ।
ਬਣਾਈਆਂ ਹੀ ਬਣਾਈਆਂ।
ਹੈ ਨਹੀਂ ਕਿਸੇ ਮੋਬਾਈਲ 'ਚ ਹੁਣ?
ਮੋਬਾਈਲ ਸਰ ਦੇ ਮੋਬਾਈਲ 'ਚ ਸੈਂਡ ਕਰਾ ਦਾਂ, ਕੋਈ ਨਹੀਂ।
ਮੈਂ ਪਹਿਲਾਂ ਆਉਂਦਾ ਸੀ, ਮੈਂ ਚੱਲ ਯਾਰ ਕੀ ਇਤਰਾਜ਼ ਨਾ ਕਰੇ ਕਿ ਮਾਸਟਰ।
ਨਹੀਂ ਨਹੀਂ, ਕੋਈ ਨਹੀਂ ਕੁਛ ਕਹਿੰਦਾ, ਜਾ ਯਾਰ ਆਉਂਦਾ ਤਾਂ।
ਅਗਲੀ ਵਾਰੀ ਆ ਜਾਓ ਜੀ।
ਅੱਛਾ ਯਾਰ, ਚੱਲ ਠੀਕ ਆ, ਆ ਜਾਂਗੇ ਜੀ। ਹੋਰ ਸੁਣਾਓ?
ਵਧੀਆ ਜੀ।
ਵਧੀਆ ਵਧੀਆ।
ਅਗਲੀ ਵਾਰੀ ਅਗਲੇ ਸਾਲ ਆਊਗੀ, ਹੋਰ ਤਿਉਹਾਰ ਤੇ ਆਵਾਂਗੇ ਹੁਣ। ਵਧੀਆ ਠੀਕ ਹੈ, ਚੰਗਾ।
ਵਧੀਆ ਜੀ। ਵਧੀਆ ਜੀ।
ਕੈਸੇ ਹੋ? ਹੋਰ ਪੜ੍ਹੇ? ਛੁੱਟੀ ਕੱਲ੍ਹ ਨੂੰ ਤਾਂ ਫਿਰ
ਹਾਂਜੀ, ਕੱਲ ਛੁੱਟੀ ਹੈ ਮਾਘੀ ਦਾ ਮੇਲਾ ਜੀ ਕੱਲ।
ਜਾਣਾ ਮੇਲੇ ਤੇ?
ਨਹੀਂ ਜੀ।
ਅੱਛਾ, ਅਸੀਂ ਜਾ ਰਹੇ ਹਾਂ ਫਿਰ। ਹੋਰ ਕਿੱਧਰ ਜਾਣਾ ਨੂੰ ਤੂੰ? ਇੱਧਰ ਦੀ ਦੂਰ ਨਹੀਂ ਪੈਂਦਾ?
ਨਾ ਨਾ।
ਅੱਜ ਤੁਹਾਨੂੰ ਦਿਖਾਉਣੇ ਆ ਤਾਸ਼ ਵਾਲੇ ਬੰਦੇ ਸਾਡੇ ਚਾਚੇ ਵਰਗੇ। ਸਤਿ ਸ੍ਰੀ ਅਕਾਲ ਸਾਰਿਆਂ ਨੂੰ ਜੀ, ਹੈਪੀ ਲੋਹੜੀ। ਇਹਨੂੰ ਆਦੇ ਸਤਾਰੀ ਸਤਾਰੀ ਖੇਡ ਖੇਡੀ ਜਾ ਰਹੀ ਹੈ ਇੱਥੇ ਤੇ ਚਾਚਾ ਤਰਿੰਦਰ ਸਿੰਘ ਤਰਵਿੰਦਰ ਸਿੰਘ ਬੈਠੇ ਨੇ, ਹੈਲਪਰ ਹੈ।
ਕੱਲ ਫਿਰ ਜਾ ਰਿਹਾ ਕੋਈ ਮਾਘੀ ਦੇ ਮੇਲੇ ਤੇ?
ਚੱਲਾਂਗੇ।
ਦਸ ਵਜੇ ਦਾ ਟਾਈਮ ਹੈ, ਨੌ ਵਜੇ ਘਰੋਂ ਨਿਕਲਣਾ ਹੈ, ਦਸ ਵਜੇ ਦੀ ਬੱਸ ਤੁਰ ਜੇ ਤਾਂ ਵਧੀਆ।
ਅੱਡੇ ਤੋਂ ਨਾਲ ਪੰਜ
ਵੈਸੇ ਗਿਆਰਾਂ ਗੁਰਾਂ ਵਜਾ ਦੇਣਗੇ, ਨਹੀਂ ਵਜਾਉਂਦੇ?
ਨਹੀਂ ਦਸ ਵਜੇ
ਟਾਈਮ ਨਹੀਂ ਤੁਰਨ ਦਾ ਫਾਇਦਾ, ਹੁਣ ਰਸ਼ ਬਹੁਤ ਹੋ ਜਾਊਗਾ। ਹੋਰ ਪਾਰਟੀਆਂ ਤਾਂ ਹੈ ਨਹੀਂ, ਇਕੱਲੀ ਅਕਾਲੀ ਦਲ ਦੀ ਹੈ।
ਉਹ ਹੋ ਗਏ ਤੜਕੇ ਲੰਗਰ ਵੀ ਯਾਰ ਇੱਥੇ।
ਹੈਂ
ਉਹ ਲੰਗਰ ਵੀ ਤੜਕੇ ਤੋਂ।
ਤੜਕੇ ਲੰਗਰ ਤਾਂ ਫਿਰ ਲੇਟ ਹੋ ਤਾਂ ਨਿਕਲ ਜਾਓਗੇ
ਹਾਂ,
ਜਾਣਾ ਸਿੱਧਾ ਰੈਲੀ ਜੀ ਆਪਾਂ, ਫੇਰ ਜਾਣਾ ਮੱਥਾ ਟੇਕਣ।
ਸਿੱਧਾ ਰੈਲੀ 'ਚ। ਹੂੰ,
ਕਿਉਂ ਉਰੇ ਰਹਿ ਗਿਆ ਮੱਥਾ ਪਰੇ ਟੇਕਿਆ ਮਗਰੋਂ।
ਸਹੀ ਗੱਲ ਹੈ।
ਇੱਧਰ ਉਹਦੇ ਰਹਿ ਗਿਆ, ਉਹੀ ਥਾਂ ਹੀ ਨੀਵਾਂ ਹੈ।
ਉਹੀ ਥਾਂ ਹੀ ਇਹਨਾਂ ਦਾ
ਹਾਂ।
ਉਹ ਦਾਨ ਕਰਿਆ ਕਿਸੇ ਨੇ।
ਐਤਕੀ ਤਾਂ ਮੇਲੇ ਵਾਲਿਆਂ ਨਾਲ ਭੈੜੀ ਹੋਈ, ਉਹ ਕਹਿੰਦੇ ਵੀ ਸਾਡਾ ਕਰੋੜਾਂ ਦਾ ਨੁਕਸਾਨ ਹੋ ਗਿਆ, ਕਰੋੜ ਪਤਾ ਨਹੀਂ ਕਿੰਨੇ ਕਰੋੜ ਠੇਕਾ ਲਿਆ ਉਹਨਾਂ ਨੇ, ਤੇ ਉਹਦੇ ਵਿੱਚ ਪਾਣੀ ਖੜ ਆ ਜਾਂਦਾ, ਮਤਲਬ ਸਾਡਾ ਉਹ ਕਹਿੰਦੇ ਮੀਂਹ ਦਾ ਪਾਣੀ ਤਾਂ ਹੈਗਾ ਹੀ ਹੈਗਾ, ਨਾਲ ਸੜਕਾਂ ਦਾ ਵੀ ਆਈ ਜਾਂਦਾ ਵੀ ਸਾਡੀ।
ਸਾਰੇ ਦਾ ਦੇ ਮੁਕਤਸਰ ਸ਼ਹਿਰ ਨਗੀਨਾ, ਮੀਂਹ ਇੱਕ ਦਿਨ ਤੇ ਚਿੱਕੜ ਮਹੀਨਾ।
ਹਾਂ, ਉਹ ਕਹਿੰਦੇ ਸਾਡਾ ਇੱਕ ਦਿਨ ਤਾਂ ਮਤਲਬ ਕੱਲ੍ਹ ਦਾ ਝੂਲੇ ਚੱਲੇ ਸੀ, ਇੱਕ ਦਿਨ ਚੱਲੇ ਹੀ ਨਹੀਂ ਆਏ ਸਾਰੇ। ਚਲੋ ਹੁਣ ਕੁਦਰਤ ਅੱਗੇ ਤਾਂ ਕਿਹਦਾ ਜ਼ੋਰ ਹੈ ਜੀ।
ਚਿੱਕੜ ਮਹੀਨਾ ਰਹਿੰਦਾ ਇੱਕ ਦਿਨ ਹੀ। ਮੁਕਤਸਰ ਸ਼ਹਿਰ
ਸਤਾਰੀ
ਮੀਂਹ ਇੱਕ ਦਿਨ
ਤਿੰਨ ਤਿੰਨ ਪੱਤੇ ਜੋੜਦੇ ਆ, ਹੈ ਤਿੰਨ ਪੱਤੀ ਪਰ ਜੋੜਨੇ ਪੈਂਦੇ ਚ ਪੱਤੇ।
ਜੋੜਨੇ ਪੈਂਦੇ।
ਹੂੰ, ਵਾਹ ਵੀ ਵਾਹ, ਚਾਚਾ ਵਰਗੇ ਕਰਦੇ ਹੁੰਦੇ ਟਾਈਮ ਪਾਸ ਸਾਰਾ ਦਿਨ। ਚਾਚਾ ਕਿਵੇਂ ਹੋ?
ਠੀਕ ਆ।
ਸਾਗ ਲੈ ਕੇ ਆਏ ਹੋ?
ਨਹੀਂ ਪੱਠੇ।
ਇਹ ਕੀ ਹੈ? ਪੱਠੇ ਹੈ, ਠੀਕ ਹੈ। ਹੋਰ ਚੜ੍ਹਦੀ ਕਲਾ?
ਠੀਕ ਆ ਵਧੀਆ ਜਮਾਂ।
ਚਾਚੇ ਜਾਨ ਨੌਜਵਾਨ ਨਾਲ ਹੀ ਹੈ ਜਮਾ ਕਿ ਨਹੀਂ? ਮੈਂ ਕਿਹਾ ਸਾਗ ਲੈ ਕੇ ਆਇਆ ਨਾਲ। ਵਾਹ ਵੀ ਵਾਹ, ਆਹ ਤਾਂ ਸਾਗ ਹੀ ਲੱਗਦਾ। ਸਤਿ ਸ੍ਰੀ ਅਕਾਲ ਜੀ, ਤਕੜੀ ਹੈ ਸਿਹਤ? ਚਲੋ ਲਓ ਜੀ, ਸਮਾਨ ਲੈ ਕੇ ਜਾ ਰਹੇ ਨੇ ਗੇਲਾ ਜੀ ਆਪਣਾ।
ਹੋਰ ਜੀ ਮਾਨ ਸਾਹਿਬ, ਕੀ ਹਾਲ ਹੈ ਜੀ?
ਵਧੀਆ ਜੀ, ਤਕੜੇ ਹੋ?
ਵਧੀਆ ਵਧੀਆ ਬਾਈ ਜੀ, ਹੋਰ ਠੀਕ ਠਾਕ?
ਵਧੀਆ, ਚੜ੍ਹਦੀ ਕਲਾ। ਹਾਂ, ਤਿਆਰੀ ਹੈ ਪੂਰੀ, ਸਟਾਲ ਲੈ ਕੇ ਜਾ ਰਹੇ ਨੇ ਆਪਦੀ।
ਹਾਂਜੀ ਹਾਂਜੀ।
ਕੱਲ ਨੂੰ ਚੱਲੋਗੇ?
ਹਾਂ ਹਾਂ।
ਠੀਕ ਹੈ।
ਢੋਲਬੱਤੀ।
ਬਾਕੀ ਬਈ ਸਾਰਿਆਂ ਨੂੰ ਮੇਰੇ ਕਣੀਆਂ ਵੀ ਮਾਘੀ ਦੀਆਂ ਤੇ ਲੋਹੜੀ ਦੀਆਂ ਬਹੁਤ ਬਹੁਤ ਵਧਾਈਆਂ।
ਵਧਾਈਆਂ ਜੀ, ਵਧਾਈਆਂ।
ਤੇ ਕੱਲ ਨੂੰ ਜਾ ਰਹੇ ਅਸੀਂ ਮੇਲੇ ਤੇ, ਕੋਈ ਰੌਣਕ ਮੇਲਾ ਤੁਹਾਨੂੰ ਦਿਖਾਵਾਂਗੇ।
ਮੈਂ ਵੀ ਚੱਲੂੰਗਾ, ਮੈਂ ਵੀ ਚੱਲੂੰਗਾ।
ਚੱਲੋਗੇ ਨਾ? ਆਪਾਂ ਤੜਕੇ ਨੌ ਵਜੇ ਅੱਡੇ ਤੇ ਪਹੁੰਚਣਾ ਹੈ
ਇਹ ਕਿ- ਕਿਹੜਾ ਸਾਧਨ ਜਾ ਰਹੇ?
ਆਪਣੀ ਬੱਸ।
ਠੀਕ ਹੈ,
ਸਖਤ ਹਦਾਇਤ ਹੈ ਸ਼੍ਰੋਮਣੀ ਅਕਾਲੀ ਦਲ ਬਣੀ ਵੀ ਹਰੇਕ ਨੇ ਬੱਸ ਤੇ ਜਾਣਾ, ਕੋਈ ਹੋਰ ਵਹੀਕਲ ਨਹੀਂ ਲੈ ਕੇ ਜਾਣਾ।
ਜ਼ਰੂਰ ਚੱਲਾਂਗੇ, ਜ਼ਰੂਰ ਜ਼ਰੂਰ ਜ਼ਰੂਰ। ਨਹੀਂ ਨਹੀਂ, ਆਪਾਂ ਬੱਸ ਤੇ ਚੱਲਾਂਗੇ।
ਬਸ ਕੱਲ੍ਹ ਨੂੰ ਤਿਆਰ ਰਹੋ ਤੇ ਫਿਰ ਆਪਾਂ ਹਾਂ ਪੂਰਾ enjoy ਕਰਾਂਗੇ।
ਬਹੁਤ
ਬਹੁਤ ਚਿਰ ਬਾਅਦ ਇੱਕ ਕਾਨਫਰੰਸ ਵੀ ਆਈ ਹੈ ਤੇ ਮੇਲਾ ਵੀ ਦੇਖਣ ਨੂੰ ਮਿਲ ਰਿਹਾ ਹੈ।
ਇਸ਼ਨਾਨ ਵੀ ਕਰਕੇ ਆਵਾਂਗੇ, ਇਸ਼ਨਾਨ ਜ਼ਰੂਰ ਕਰਕੇ ਆਵਾਂਗੇ ਮੇਲੇ।
ਹਾਂ ਨਹੀਂ, ਪੂਰਾ ਮੱਥਾ ਟੇਕ ਕੇ ਆਵਾਂਗੇ, ਸਭ ਕੁਝ ਕਰਕੇ ਆਵਾਂਗੇ ਯਾਰ, ਮਾਘੀ ਹੈ ਕੱਲ੍ਹ ਨੂੰ। ਤੇ ਬਾਕੀ ਬਈ ਜਿਹੜੇ ਠੰਡ ਕਰਕੇ ਨਹਾਤੇ ਨਹੀਂ, ਉਹਨਾਂ ਨੂੰ ਬੇਨਤੀ ਹੈ ਵੀ ਹੁਣ ਤਾਂ ਨਹਾ ਲਓ ਯਾਰ, ਕੀ ਗਲਤ ਗੱਲ ਹੈ?
ਚਲੋ ਵਧੀਆ, ਧੁੱਪਾਂ ਲੱਗਣ ਲੱਗ ਗਏ, ਦਿਨ ਸਾਫ਼ ਹੈ, ਬਹੁਤ ਵਧੀਆ।
ਹਾਂ, ਧੁੱਪਾਂ ਲੱਗਣ ਲੱਗ ਗਈਆਂ, ਹੁਣ ਤਾਂ ਨਹਾ ਲਓ। ਤੇ ਬਾਕੀ ਮਾਘੀ ਵੀ ਆ ਗਈ ਹੈ। ਕਿਉਂ ਜੀ, ਸਹੀ ਗੱਲ ਹੈ? ਹੋਰ ਵਧੀਆ, ਕਿੱਧਰ ਜਾਏ?
ਵਧੀਆ ਵਧੀਆ ਬਾਈ, ਬਹੁਤ ਵਧੀਆ। ਬਸ ਗੁਰਦੁਆਰੇ ਜਾਂਦੇ ਆ।
ਅੱਛਾ ਹਾਂ, ਪਰ ਨਾ ਅੱਜ ਭੋਗ ਸੀ ਯਾਰ, ਮੈਂ ਤਾਂ ਬਾਹਰ ਗਿਆ।
ਹਾਂਜੀ ਹਾਂਜੀ, ਮੈਂ ਕੋਈ ਗੱਲ ਨਹੀਂ, ਕੋਈ ਗੱਲ ਨਹੀਂ।
ਚੱਲ ਮੈਂ ਜਾ ਕੇ ਆਉਂ ਘਰੇ। ਹੋਰ ਠੀਕ ਹੋ?
ਹਾਂਜੀ ਹਾਂਜੀ, ਵਧੀਆ।
ਵਾਹ ਜੀ ਵਾਹ, ਇਹ ਸਾਡੇ ਪਿੰਡ ਦੇ ਮਿਹਨਤੀ ਬੰਦੇ ਆ। ਹੋਰ ਫਿਰ ਅੱਜ ਕੀ ਕੁਝ ਬਣਾ ਰਹੇ ਹੋ?
ਬਣਾਵਾਂਗੇ ਮਿਰਚਾਂ, ਟਿੱਕੀਆਂ, ਆਲੂ ਵਾਲੇ ਪਕੌੜੇ, ਗੋਭੀ ਵਾਲੇ,
ਹਾਂ, ਇੱਥੇ ਇੱਥੇ ਤਾਜ਼ਾ ਫਰੈਸ਼ ਮਾਲ।
ਆਂਡੇ।
ਯੈਸ ਯੈਸ, ਸਹੀ ਗੱਲ ਆ ਬਈ, ਤਾਜ਼ਾ ਫਰੈਸ਼ ਮਾਲ ਹੈ।
ਬਿਲਕੁਲ।
ਵਾਹ ਬਈ ਵਾਹ, ਬਣ ਰਹੇ ਕੁਲਚੇ ਤੇ ਫਿਰ।
ਹਾਂਜੀ ਹਾਂਜੀ ਮਾਨ ਸਾਹਿਬ, ਓਕੇ ਆ। ਹੋਰ ਬਾ ਵਧੀਆ, ਆਪਣੇ ਸੁਣਾਓ।
ਹੋਰ ਤਕੜੇ ਹੋ? ਤੇ lohri ਦਾ ਕੀ ਪ੍ਰੋਗਰਾਮ ਅੱਜ?
ਓਕੇ ਆ ਜਮਾ, lohri ਵਧੀਆ ਮਨਾਵਾਂਗੇ, ਇੱਥੇ ਵੀ ਘਰੇ ਵੀ ਮਨਾਵਾਂਗੇ lohri.
ਅੱਛਾ,
happylohri ਸਾਰਿਆਂ ਨੂੰ ਬਈ ਸਾਡੇ ਵੱਲੋਂ।
ਹਾਂ ਸਹੀ ਗੱਲ ਆ ਵੀ happylohri. ਤੇ ਬਾਕੀ ਐਂ ਕਰਿਆ ਚਾਚੇ ਨੂੰ ਜਾਣਾ ਹੀ ਪੈਂਦਾ ਫਿਰ।
ਬਈ ਹਾਂ,
ਚਾਚੀ ਸਾਡੀ ਮੁੜ ਕੇ ਚਾਚੇ ਨੂੰ ਚੱਲ ਬਈ।
ਡਰ ਲੱਗਦਾ ਬਈ, ਲੈ ਦੱਸ, ਸਾਰੇ ਡਰਦੇ ਆ ਬਈ।
ਨਹੀਂ ਸਹੀ ਗੱਲ ਆ, ਸਾਰੇ ਡਰਦੇ ਆ। ਹਾਂ ਨਹੀਂ, ਬਾਕੀ lohri ਘਰੇ ਬਣਾਉਣੀ ਚਾਹੀਦੀ, ਬਾਕੀ ਸਹੀ ਗੱਲ ਆ, ਸਹੀ ਗੱਲ ਆ, ਸਹੀ ਗੱਲ ਆ।
ਇੱਥੇ ਪਰਿਵਾਰ ਚ ਮਨਾਓ ਬਈ lohri ਆਪਦੇ।
ਇਹਨੂੰ ਵਾਲੇ ਦੋਸਤੋ ਡਰ ਕੋਈ ਗੱਲ ਨਹੀਂ, ਡਰ ਕੇ ਅੱਗੇ ਜੀਤਾ। ਵਾਹ ਵੀ ਵਾਹ, ਪਹੁੰਚ ਗਏ ਨੌਜਵਾਨ ਸਾਡੇ। ਹੋਰ ਤਕੜੇ ਹੋ? ਚੜ੍ਹਦੀ ਕਲਾ। ਵਾਹ ਜੀ ਵਾਹ। ਹਾਂਜੀ, ਕਰੀਏ ਨਾ ਸ਼ੁਰੂਆਂ ਦੇਖੀਆਂ।
ਵਧੀਆ ਹੀ ਵਧੀਆ। ਹਾਂ ਹਾਂ, ਪੰਜੇ
ਚਲੋ ਵਧੀਆ, ਠੀਕ
ਹੋਰ ਸਰ ਕੀ ਹਾਲ ਹੈ ਜੀ?
ਪੰਜੇ ਬਣਾਉਂਦੇ ਆ,
ਵਧੀਆ। ਅੱਛਾ ਬਾਈ, ਹਾਂ ਹਾਂ
ਮੀਟ ਬਣਾਉਂਦੇ ਆ, ਰੋਸਟਰ ਬਣਾਉਂਦੇ ਆ ਤੇ ਪੰਜ ਮਿਰਚਾਂ, ਗੋਭੀ ਵਾਲੇ ਪਕੌੜੇ ਤੇ ਆਂਡੇ।
ਹਾਂ ਹਾਂ, ਵਧੀਆ ਗੱਲ ਆ। ਤੁਹਾਨੂੰ ਗੱਲ ਦੱਸ ਦਈਏ ਵੀ ਇਹ ਬੰਦਾ ਜਦੋਂ ਮੈਂ ਨਾ ਜਮਾ ਛੋਟਾ ਜਿਹਾ ਸੀ ਉਦੋਂ ਦਾ ਸਾਡੇ ਪਿੰਡ ਆਉਂਦਾ ਗੋਵਿੰਦਾ, ਤੇ ਅੱਜ ਵੀ ਉਹੋ ਜਿਹੇ ਦਾ ਉਹੋ ਜਿਹਾ ਪਿਆ। ਜੇ ਉਦੋਂ ਰਿਕਾਰਡ ਕਰੀ ਹੁੰਦੀ ਗੱਲ ਅੱਡ ਗੱਲ ਸੀ, ਤੇ ਜਮਾ ਹੀ ਬੰਦੇ 'ਚ ਕੋਈ ਫਰਕ ਨਹੀਂ। ਕਿੰਨੀ ਉਮਰ ਹੋ ਗਈ ਤੁਹਾਡੀ ਜੀ?
ਹੋ ਗਏ ਹੋ ਗਏ ਪਚਵੰਜਾ ਸਾਲ ਦੇ ਹੋ ਗਏ ਜੀ।
ਪਚਵੰਜਾ ਸਾਲ।
ਹੋ ਗਏ ਨੇ।
ਤੇ ਕਿੰਨੇ ਸਾਲ ਹੋ ਗਏ ਸਾਡੇ ਪਿੰਡ ਆਉਂਦੇ ਨੂੰ?
ਇੱਥੇ ਹੋ ਗਏ ਬਈ ਬੱਤੀ ਤੇਤੀ ਸਾਲ ਹੋ ਗਏ।
ਬੱਤੀ ਤੇਤੀ ਸਾਲ।
ਹਾਂ,
ਵਾਹ ਵੀ ਵਾਹ। ਤੇ ਸ਼ਕਲ ਜਮਾ ਉਹੋ ਜਿਹੀ ਉਹੋ ਜਿਹੀ ਹੈ ਕਿ ਨਹੀਂ?
ਠੀਕ ਹੈ ਜੀ, ਬਿਲਕੁਲ ਬਿਲਕੁਲ ਓਕੇ ਜੀ।
ਸਹੀ ਗੱਲ ਹੈ ਨਾ? ਹਾਂ, ਛੋਟੇ ਛੋਟੇ ਤੁਸੀਂ ਹੁੰਦੇ ਸਾਨੂੰ ਦੇਣੇ ਹੁੰਦੇ ਸੀ, ਤੇ ਮੈਂ ਤੁਹਾਨੂੰ ਪਰਚੋਂ ਉੱਥੇ ਵੇਖੀ ਜਾਂਦਾ ਸੀ।
ਹਾਂ ਹਾਂ ਚਲੋ, ਹਾਂਜੀ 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 ਬਾਈ। ਹਾਂ ਹਾਂਜੀ ਹਾਂਜੀ।
ਬਾਕੀ ਉਹਦੀ ਚਾਚੇ ਵਿੱਕੀ ਨਾਲ ਵੀ ਬਹੁਤ ਯਾਰੀ ਹੈ।
ਨਾ ਸਹੀ ਬਾਈ, ਬਿਲਕੁਲ ਬਿਲਕੁਲ।
ਹਾਂ ਨਹੀਂ ਵਧੀਆ। ਹੋਰ ਠੀਕ ਹੈ ਘਰੇ ਸਾਰੇ?
ਹਾਂਜੀ ਹਾਂਜੀ, ਠੀਕ ਹੈ ਜੀ, ਓਕੇ।
ਠੀਕ ਹੈ। ਹਾਂ ਓਕੇ ਓਕੇ ਜੀ। ਹੋਰ ਅੰਗਰੇਜ਼ ਸਿੰਘ ਸਕਣਾ? ਅੱਛਾ ਵੀ ਦੋਸਤੋ, ਇੱਕ ਗੱਲ ਰਹਿ ਗਈ ਸੀ ਵੀ ਚਲੋ ਬਾਈ ਇੰਨੇ ਸਾਲਾਂ ਦਾ ਆਉਂਦਾ, ਇੰਨੀ ਉਮਰ ਹੈ, ਫਿੱਟ ਵੀ ਪਿਆ, ਸਾਈਕਲ ਤੇ ਆਉਂਦਾ। ਵੇਖੋ ਤੁਸੀਂ, ਆਹ ਸਾਈਕਲ ਆ ਬਾਈ ਦਾ, ਤੇ ਜੋੜੇ ਗੰਢਣ ਦਾ ਕੰਮ ਆ ਬਾਈ ਦਾ, ਉਹ ਬੈਗ ਪਿਆ ਮੋਚੀ ਦਾ। ਵਾਹ ਵੀ ਵਾਹ, ਪੂਰਾ ਮਿਹਨਤੀ ਬੰਦਾ ਸਾਡਾ, ਪਰਮਾਤਮਾ ਤਰੱਕੀ ਬਖਸ਼ੇ ਬਾਈ ਨੂੰ। ਇਹ ਆ ਜੀ ਸਾਡੇ ਅੱਡੇ ਦੀਆਂ ਰੌਣਕਾਂ। ਸਾਡੇ ਪਿੰਡ ਤੁਸੀਂ ਜਦੋਂ ਆਉਂਗੇ ਆ, ਸਾਨੂੰ ਸਾਡੇ ਦੋ ਤਿੰਨ ਬੰਦੇ ਤੁਹਾਨੂੰ ਇੱਥੇ ਹੀ ਦੇਖ ਬੈਠੇ ਦੇਖਣ ਨੂੰ ਮਿਲਣਗੇ, ਜਾਂ ਇੱਥੇ ਤੇ ਜਾਂ ਉਹ ਬੈਂਚ ਤੇ। ਇਵੇਂ ਹੀ ਗੱਲ ਆ, ਵਧੀਆ ਗੱਲਾਂ ਬਾਤਾਂ ਕਰਦੇ ਆ, ਰੌਣਕ ਮੇਲਾ ਹੋ ਜਾਂਦਾ, ਨਾਲੇ ਕੋਈ ਹੋਰ ਚਾਰ ਬੰਦੇ ਖੜ ਜਾਂਦੇ ਆ। ਇਹ ਗਲਤ ਗੱਲ ਆ ਬਾਬਾ?
ਸਹੀ ਸਹੀ।
ਹੋਰ ਕੁਝ ਕਹਿਣਾ ਚਾਹੁੰਦੇ ਹੋ ਦੇਖਣ ਵਾਲਿਆਂ ਨੂੰ ਆਪਣੇ ਨੂੰ?
ਅਸੀਂ ਤਾਂ ਵਿਹਲੇ ਆ, ਅਸੀਂ ਗੱਲਾਂ ਕਰਨ ਵਾਲੇ ਆ, ਵਿਹਲੇ ਆ ਜਮਾਂ।
ਇਹ ਰਾਜਸਥਾਨ ਨੂੰ ਜਾਣਾ ਚਾਹੁੰਦਾ ਬਾਬਾ।
ਹਾਂਜੀ ਹਾਂਜੀ ਹਾਂਜੀ
ਵਿਹਲੇ ਆ, ਗੱਲਾਂ ਬਾਤਾਂ ਕਰੋ, ਕੰਮ
ਹੋਰ ਸਾਤੋਂ ਕੰਮ ਤਾਂ ਹੁੰਦਾ ਨਹੀਂ ਤੇ ਗੱਲਾਂ ਅਸੀਂ ਵਾਧੂ ਕਰਦੇ।
ਹਾਂਜੀ ਹਾਂਜੀ ਹਾਂਜੀ।
ਗੱਲਾਂ ਵਾਧੂ ਕਰੀ ਚੱਲਾਂਗੇ, ਜੀਭੀ ਨਹੀਂ ਸਾਡੀ ਸਕਦੀ।
ਨਹੀਂ ਨਹੀਂ, ਨਾਲੇ ਵਧੀਆ ਟਾਈਮ ਲੰਘ ਜਾਂਦਾ।
ਟਾਈਮ ਲੰਘ ਜਾਂਦਾ, ਟਾਈਮ
ਹਾਂ
ਢੇਡਾ ਵਾਧੂ ਕਰਦੇ ਆ,
ਦਿਨ ਟਪਾਉਣਾ ਬਸ, ਦਿਨ ਕਦੋਂ
ਨਹੀਂ, ਹਾਸੀ ਮਜ਼ਾਕ ਤੇ ਚੱਲਦਾ ਹੀ ਹੈ।
ਹਾਸੀ ਮਜ਼ਾਕ ਚੱਲਦਾ ਰਹਿੰਦਾ ਬਜ਼ੁਰਗਾਂ ਦਾ।
ਹਾਂ, ਬਾਕੀ ਐ ਸਾਡੇ ਬਜ਼ੁਰਗ ਇਹੋ ਜਿਹੇ ਹੈ ਨਹੀਂ, ਨੌਜਵਾਨਾਂ ਵਰਗੇ ਹੀ ਹੈ।
ਹਾਂ,
ਕੋਈ ਗੱਲ ਲੁਕੋ ਨਹੀਂ, ਸਾਰੀਆਂ ਗੱਲਾਂ ਭਰਾਵਾਂ ਵਾਲਾ ਕੰਮ ਹੀ ਹੁੰਦਾ ਬਜ਼ੁਰਗਾਂ ਨਾਲ।
ਜਵਾਨਾਂ ਵਾਲੇ ਜਮਾਂ ਕਿੱਲ ਵਰਗੇ ਆ, ਪਰ ਗੋਡੇ ਦੁਖਦੇ ਆ ਮਾੜੇ ਜਿਹੇ।
ਚਲੋ ਬਾਬਾ ਜੀ ਕੋਈ ਨਹੀਂ।
happylohri ਸਾਰਿਆਂ ਨੂੰ, happylohri ਆਖ ਬਈ।
ਹਾਂ, happylohri.
ਹੈਪੀ ਲੋਹੜੀ।
ਹਾਂ ਸਹੀ ਗੱਲ ਆ ਬਈ, happylohri ਸਾਰਿਆਂ ਨੂੰ, ਤੇ lohri ਦੀਆਂ ਇੱਕ ਵਾਰੀ ਹੋਰ ਸਾਰਿਆਂ ਨੂੰ ਬਹੁਤ ਬਹੁਤ ਵਧਾਈਆਂ।
ਹਾਂ, ਓਏ ਆ ਵੀ ਪਾਉ।
Bye bye.
Bye.